ਤਕਲੀਫ ਹੁਣ ਤੇ ਆਏ ਮਰੀ ਜਾਂਦੇ ਆ ਪਰਸੋਂ ਦੇ।
ਅੱਛਾ।
ਪਾਈਪਾਂ ਵੱਟ ਰੱਖੀਆਂ ਨੇ, ਬੁਰਾ ਹਾਲ ਆ। ਪਸ਼ੂ ਸਾਰੇ ਚਰਾਈ ਜਾਂਦੇ ਆ, ਆ ਕੇ ਖੜਕਾ ਕਰੀ ਜਾਂਦੇ ਨੇ।
ਤਲਵੰਡੀ ਸਾਬੋ ਦੇ ਪਿੰਡ ਤਿਉਣਾ ਪਜਾਰੀਆ ਖੜੇ ਆ, ਜਿੱਥੇ ਇੱਕ ਕੰਪਨੀ ਵੱਲੋਂ ਗੈਸ ਪਾਈਪਲਾਈਨ ਪਾਈ ਜਾ ਰਹੀ ਹੈ। ਇਸ ਗੈਸ ਪਾਈਪਲਾਈਨ ਵਾਲੇ ਨੇ ਪਹਿਲਾਂ ਵੀ ਹਜ਼ਾਰਾਂ ਦਰਖਤਾਂ ਦਾ ਜਿਹੜਾ ਕਤਲੇਆਮ ਕਰ ਦਿੱਤਾ ਹੈ, ਵੱਢ ਦਿੱਤੇ ਨੇ। ਅੱਜ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਫਿਰ ਇਹਨਾਂ ਨੇ ਕੰਮ ਸਟਾਰਟ ਕੀਤਾ ਹੈ। ਦਰਖਤਾਂ ਦਾ ਦੇਖੋ ਕਿਵੇਂ ਕਤਲੇਆਮ ਕਰ ਰਹੇ ਨੇ, ਆਰੇ ਚੱਲ ਰਹੇ ਨੇ। ਵਣ ਵਿਭਾਗ ਦੇ ਅਫਸਰ ਦੇ ਨਾਲ ਮੇਰੀ ਗੱਲ ਹੋਈ, ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਅਸੀਂ ਇਹਨਾਂ ਦਾ ਅੱਜ ਕੰਮ 10 ਵਜੇ ਬੰਦ ਕਰਵਾ ਦਿੱਤਾ ਸੀ। ਅਸੀਂ ਕਿਹਾ ਸੀ ਵੀ ਤੁਹਾਡੇ ਕੰਪਨੀ ਦੇ ਮੁਲਾਜ਼ਮਾਂ ਨੂੰ ਬੁਲਾਓ, ਅਸੀਂ ਫੇਰ ਕੰਮ ਸਟਾਰਟ ਕਰਾਂਗੇ। ਪਰ ਵਣ ਵਿਭਾਗ ਦੇ ਉੱਪਰ ਦੀ ਹੋ ਕੇ ਇਹਨਾਂ ਨੇ ਕੰਮ ਸਟਾਰਟ ਕੀਤਾ ਹੈ। ਜਾਂ ਤਾਂ ਵਣ ਵਿਭਾਗ ਨਾਲ ਇਹਨਾਂ ਦੀ ਮਿਲੀ ਭੁਗਤ ਹੈ, ਤੇ ਜੇਕਰ ਮਿਲੀ ਭੁਗਤ ਨਹੀਂ ਤਾਂ ਫਿਰ ਕੀ ਆਖਰਕਾਰ ਵਣ ਵਿਭਾਗ ਇਹਨਾਂ ਤੇ ਬਣਦੀ ਹੁਣ ਕਾਰਵਾਈ ਕਰੂਗਾ? ਸ਼ਰੇਆਮ ਉਹਨਾਂ ਦੇ ਉੱਪਰ ਦੀ ਹੋ ਕੇ ਕੰਮ ਸਟਾਰਟ ਕੀਤਾ, ਸ਼ਰੇਆਮ ਦਰਖਤਾਂ ਦਾ ਕਤਲੇਆਮ ਕੀਤਾ ਜਾ ਰਿਹਾ ਹੈ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਤਲਵੰਡੀ ਸਾਬੋ ਦੇ ਪਿੰਡ ਤਿਉਣਾ ਪਜਾਰੀਆ ਦੇ ਸੰਦੋਹਾ ਬ੍ਰਾਂਚ ਦੇ ਰਜਵਾਹੇ ਤੇ ਖੜੇ ਹਾਂ।
ਯਾਰ ਕੱਲ ਦੀ ਕੱਲ ਵਾਟਰ ਵਾਸਤੇ ਆਏ ਮਰੀ ਜਾਂਦੇ ਆ।
ਅੱਛਾ, ਕੀ ਕਹਿੰਦੇ ਆ ਇਹ?
ਪਾਈਪਾਂ ਵੱਢ ਕੇ ਸਾਰੀਆਂ ਛੱਡਤੀਆਂ।
ਪਾਈਪਾਂ ਵੱਢਤੀਆਂ?
ਹਾਂ।
ਪਾਣੀ ਨਹੀਂ ਆਉਂਦਾ?
ਆਉਂਦਾ ਕਿੱਥੋਂ ਆ?
ਹੁਣ ਕੀ ਕਹਿੰਦੇ ਆ?
ਹੁਣ ਕਹਿੰਦੇ ਆ ਵੀ ਆਪਦੀ ਮਰਜ਼ੀ ਕਰਾਂਗੇ, ਮੰਨਦੇ ਨਹੀਂ।
ਅੱਛਾ, ਕੀ ਤਕਲੀਫ ਕੀ ਆ ਰਹੀ ਹੈ ਹੁਣ?
ਤਕਲੀਫ ਹੁਣ ਤੇ ਆਏ ਮਰੀ ਜਾਂਦੇ ਆ ਪਰਸੋਂ ਦੇ।
ਅੱਛਾ।
ਪਾਈਪਾਂ ਵੱਟ ਰੱਖੀਆਂ ਨੇ, ਬੁਰਾ ਹਾਲ ਆ। ਪਸ਼ੂ ਸਾਰੇ ਚਰਾਈ ਜਾਂਦੇ ਆ, ਆ ਕੇ ਖੜਕਾ ਕਰੀ ਜਾਂਦੇ।
ਅੱਛਾ।
ਤਪਾ ਰੱਖਿਆ ਇਹਨਾਂ ਨੇ, ਨਾ ਕੋਈ ਸੁਣਦਾ ਨਾ ਕਰਦਾ। ਇਹੋ ਜਿਹੇ ਵੀ ਰਾਜ ਹੁੰਦੇ ਨੇ ਯਾਰ ਕੋਈ ਭੈਣ ਦੇ ਖਾਲਾਂ ਕੱਸੀਆਂ ਵਿੱਚ ਦੀ ਪਾਈਪਾਂ ਪਾ ਕੇ ਆਹ ਕਰੀ ਜਾਂਦੇ।
हेलो, हेलो भाई साहब, मैं आपसे बात कर रहा हूँ, मुंह खोलो। मैं आपसे बात कर रहा हूँ।
ਭਾਈ ਯਾਰ 5 ਮਿੰਟ ਇਹਨੂੰ ਬੰਦ ਕਰ ਦੇਣਾ।
कौन पवा रहा है पाइप? पाइप कौन डाल रहा है यहाँ?
ਨਹੀਂ ਨਹੀਂ,
हैं?
आता है दूसरा आदमी।
कौन बताओ?
मालूम रहेगा तब ना, किसका नाम बताऊं?
आप क्या करते हो यहाँ पे?
हम लेबर का काम करते हैं।
लेबर का? किसने बोला है?
हाँ?
ਕਿਹਨੇ ਕਿਹਾ ਲੇਬਰ ਦਾ ਕੰਮ ਕਰਨ ਨੂੰ?
वो याद नहीं, हम नहीं हैं।
ਕਿਹੜਾ ਬੰਦਾ? ਤੁਸੀਂ ਕੀ ਕਰ ਰਹੇ ਹੋ?
ਅਸੀਂ ਆਹ ਲੱਕੜਾਂ ਵੱਢਦੇ ਆ ਪਾਈਪਲਾਈਨ ਤੇ ਭਰਾਵਾ।
ਲੱਕੜਾਂ ਵੱਢਦੇ ਹੋ?
ਹੋਰ।
ਕਿਹਨੇ ਕਿਹਾ?
ਸਾਨੂੰ ਕੰਪਨੀ ਵਾਲੇ ਨੇ।
ਤੇ ਇਹ ਤਾਂ ਵਣ ਵਿਭਾਗ ਦੇ ਦਰਖਤ ਜਿਹੜੇ ਵੱਢੀ ਜਾਂਦਾ ਤੂੰ।
ਸਾਨੂੰ ਨਹੀਂ ਪਤਾ, ਅਸੀਂ ਤਾਂ ਦਿਹਾੜੀਦਾਰ ਆਂਗੇ।
ਲਓ ਜੀ।
ਇਹਨੂੰ ਟੋਟੇ ਬਣਾ ਕੇ ਕੱਢ ਓਏ, ਟੋਟਾ ਜਿਹਾ ਕਰ ਦੇ ਉਰੇ।